ਸਤਿਗੁਰ ਨਾਨਕ ਧਰਤੀ ਆਏ, ਪ੍ਰੇਮ ਦਾ ਦੀਵਾ ਬਾਲਿਆ ਜੀ।
ਸਤਿਗੁਰ ਨਾਨਕ ਧਰਤੀ ਆਏ, ਪ੍ਰੇਮ ਦਾ ਦੀਵਾ ਬਾਲਿਆ ਜੀ।
ਅੰਧਕਾਰ ਵਿੱਚ ਜੋਤ ਜਗਾਈ, ਸੱਚਾ ਰਾਹ ਦਿਖਾਲਿਆ ਜੀ।
ਸਤਿਗੁਰ ਨਾਨਕ ਧਰਤੀ ਆਏ, ਪ੍ਰੇਮ ਦਾ ਦੀਵਾ ਬਾਲਿਆ ਜੀ।
ਨਾਨਕ ਨਾਮ ਅਮੋਲਕ ਰਤਨ, ਹਰ ਦਿਲ ਵਿੱਚ ਵਸ ਜਾਏ।
ਸੱਚ ਪ੍ਰੇਮ ਦਇਆ ਦਾ ਸਾਗਰ, ਜਗ ਨੂੰ ਰਾਹ ਦਿਖਾਏ।
ਨਦੀ ਕਿਨਾਰੇ ਬਾਣੀ ਬੋਲੀ, ਵਾਹਿਗੁਰੂ ਨਾਮ ਸੁਣਾਇਆ ਜੀ। ਜਾਤ ਪਾਤ ਸਭ ਭੁਲਾ ਕੇ ਲੋਕਾਂ, ਇੱਕ ਪ੍ਰਭੂ ਦਸਾਇਆ ਜੀ।
ਮੀਠੇ ਬੋਲਾਂ ਵਿੱਚ ਸਚਾਈ ਸੀ, ਹਰ ਸ਼ਬਦ ਵਿੱਚ ਗਿਆਨ ਸੀ।
ਜੋ ਸੁਣੇ ਉਹ ਮੁਕਤੀ ਪਾਵੇ, ਮਿਟ ਜਾਵੇ ਮਨ ਦੀ ਮਾਇਆ ਜੀ।
ਜੋ ਸੁਣੇ ਉਹ ਮੁਕਤੀ ਪਾਵੇ, ਮਿਟ ਜਾਵੇ ਮਨ ਦੀ ਮਾਇਆ ਜੀ।
ਬੇਬੇ ਨਾਨਕੀ ਦੀ ਮਮਤਾ ਅੰਦਰ ਜਗ ਪਾਇਆ। ਇੱਕ ਸਾਧ ਜਨ ਕਰਮ ਦੀ ਰੇਖਾ ਬਦਲ ਦਿੱਤੀ, ਨਾਨਕ ਗੁਰੂ ਮਹਾਨ।
ਨਾਨਕ ਨਾਮ ਅਮੋਲਕ ਰਤਨ, ਹਰ ਦਿਲ ਵਿੱਚ ਵਸ ਜਾਏ। ਸੱਚ ਪ੍ਰੇਮ ਦਇਆ ਦਾ ਸਾਗਰ, ਜਗ ਨੂੰ ਰਾਹ ਦਿਖਾਏ।